ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. ਅੱਜ ਦਾ ਵਲੌਗ ਬਹੁਤ ਇੰਪੋਰਟੈਂਟ ਹੈ। ਗੱਲ ਕਰਨੀ ਹੈ ਤੁਹਾਡੇ ਨਾਲ Canada ਦੇ ਵਿੱਚ ਬੀਤੇ ਕੁਝ ਸਮੇਂ ਦੇ ਵਿੱਚ ਖਾਸ ਕਰਕੇ PR ਨੂੰ ਲੈ ਕੇ ਹੋਏ ਬਦਲਾਅ, ਉਸ ਤੋਂ ਇਲਾਵਾ PGWP ਨੂੰ ਲੈ ਕੇ ਹੋਏ ਬਦਲਾਅ, ਉਸ ਤੋਂ ਇਲਾਵਾ ਸਪਾਊਜ਼ਲ ਓਪਨ ਵਰਕ ਪਰਮਿਟ ਨੂੰ ਲੈ ਕੇ ਹੋਏ ਜੋ ਬਦਲਾਅ ਨੇ, ਉਹਨਾਂ ਦਾ ਹੁਣ ਅਸਰ Canada ਦੇ ਕਾਲਜਸ ਦੇ ਉੱਤੇ ਵੀ ਦਿਖਣਾ ਸ਼ੁਰੂ ਹੋ ਚੁੱਕਾ ਹੈ। ਬਹੁਤ ਵੱਡੇ ਲੈਵਲ ਦੇ ਉੱਤੇ ਕਾਲਜਸ ਦੇ ਵੱਲੋਂ ਵੱਡੇ ਵੱਡੇ ਸਟੈਪ ਚੱਕੇ ਜਾ ਰਹੇ ਨੇ। ਇੱਥੋਂ ਤੱਕ ਕਿ ਕਈ ਕਾਲਜ ਆਪਣੇ ਕੈਂਪਸ ਤੱਕ ਬੰਦ ਕਰਨ ਦਾ ਐਲਾਨ ਕਰ ਚੁੱਕੇ ਨੇ। ਕਈ ਕਾਲਜਸ ਨੇ ਕਈ ਪ੍ਰੋਗਰਾਮ ਬੰਦ ਕਰਨ ਦਾ ਫੈਸਲਾ ਕਰ ਲਿਆ ਹੈ। ਕਈ ਕਾਲਜਸ ਨੇ ਕਈ ਪ੍ਰੋਗਰਾਮ ਜਿਹੜੇ ਉਹ ਬੰਦ ਪਹਿਲਾਂ ਹੀ ਕਰ ਦਿੱਤੇ ਸੀਗੇ, ਜਦੋਂ ਸ਼ੁਰੂਆਤ ਹੋਈ ਸੀਗੀ ਇਹਨਾਂ ਵੱਡੇ ਚੇਂਜਸ ਨੂੰ ਲੈ ਕੇ। 2024 ਦੇ ਵਿੱਚ ਹੀ ਕਈ ਕਹਿ ਸਕਦੇ ਕਾਲਜ ਅਜਿਹੇ ਸੀਗੇ ਜਿਨ੍ਹਾਂ ਨੇ ਫੈਸਲੇ ਲੈ ਲਏ ਸੀਗੇ ਤੇ ਹੁਣ ਫਿਰ ਕਈ ਕਾਲਜਸ ਨੇ ਆਪਣੇ ਇਹਨਾਂ ਫੈਸਲਿਆਂ ਨੂੰ ਰਿਵਾਈਜ਼ ਕੀਤਾ ਹੈਗਾ ਹੈ, ਯਾਨੀ ਕਿ ਜਿਹੜਾ ਉਹਨਾਂ ਦੇ ਫੈਕਲਟੀਜ਼ ਨੇ ਉਹਨਾਂ ਨੂੰ ਲੈ ਕੇ ਤੇ ਉਸ ਤੋਂ ਇਲਾਵਾ ਕੋਰਸਿਸ ਦੇ ਉੱਤੇ ਹੁਣ ਵੱਡਾ ਕਹਿ ਸਕਦੇ ਕੱਟ ਲਗਾਇਆ ਜਾ ਰਿਹਾ ਹੈ ਇਹਨਾਂ ਕਾਲਜਸ ਦੇ ਵੱਲੋਂ। ਸੋ ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਤੇ ਡਿਸਕਸ਼ਨ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਅਸੀਂ ਗੱਲ ਕਰਦੇ ਹਾਂ, ਤੁਹਾਡੇ ਬਾਰੇ ਗੱਲ ਕਰਦੇ ਹਾਂ। ਹਾਲਾਂਕਿ ਹੁਣ ਬਹੁਤ ਏਜੰਟ ਵੀ ਤੁਹਾਡੀ ਗੱਲ ਕਰਨ ਲੱਗ ਪਏ ਆ। ਇਹ ਕਹਿੰਦੇ ਜੀ ਅਸੀਂ ਤੁਹਾਡੀ ਗੱਲ ਕਰਦੇ ਹਾਂ, ਤੁਹਾਡੇ ਹਿਸਾਬ ਨਾਲ ਚੱਲਦੇ ਹਾਂ। ਉਹ ਤੇ ਉਦੋਂ ਚੱਲ ਰਹੇ ਨੇ ਜਦੋਂ ਪਤਾ ਲੱਗਾ ਕਿ ਹੁਣ ਪਿੱਠ ਤੇ ਲੱਤ ਵੱਜ ਗਈ ਹੈ, ਪਰ ਅਸੀਂ ਸ਼ੁਰੂ ਤੋਂ ਹੀ ਤੁਹਾਡੇ ਨਾਲ ਹੈ ਤੇ ਤੁਹਾਡੇ ਪੱਖ ਦੀ ਗੱਲ ਜਿਹੜੀ ਉਹ ਕਰਦੇ ਹਾਂ। ਕੇਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। Canada ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜੋ ਬਦਲਾਅ ਹੋਏ, ਉਹਦਾ ਸਾਈਡ ਇਫੈਕਟ Canada ਦੇ ਵਿੱਚ ਦਿਖਣਾ ਸ਼ੁਰੂ ਹੋ ਚੁੱਕਾ ਹੈ ਤੇ ਖਾਸ ਕਰਕੇ ਜਿਹੜੇ ਮੰਨੇ ਪਰਮੰਨੇ ਕਾਲਜ ਨੇ, ਜਿਸ ਦੇ ਵਿੱਚ ਸ਼ੈਰੀਡਨ ਕਾਲਜ ਹੈ, ਸੈਨਿਕਾ ਕਾਲਜ ਹੈ ਜਾਂ ਸੈਂਟੈਨੀਅਲ ਕਾਲਜ ਹੈ ਜਾਂ ਉਸ ਤੋਂ ਇਲਾਵਾ ਹੋਰ ਕਈ ਵੱਡੇ ਨਾਮ ਅਜਿਹੇ ਨੇ ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਸਟੈਪ ਲਏ ਨੇ। ਇਹਦੇ ਵਿੱਚ ਸੈਨਿਕਾ ਕਾਲਜ ਨੇ ਮਰਖਮ, ਜਿਹੜਾ ਕਿ ਉਹਨਾਂ ਦਾ ਬਹੁਤ ਫੇਮਸ ਕੈਂਪਸ ਸੀਗਾ, ਉਸ ਨੂੰ ਪੂਰੀ ਤਰੀਕੇ ਨਾਲ ਕਲੋਜ਼, ਪਰਮਾਨੈਂਟਲੀ ਬੰਦ ਕਰਨ ਦਾ ਫੈਸਲਾ ਲੈ ਲਿਆ ਹੈ। ਸੋ ਜਿਹੜੇ ਵੀ ਇੰਟਰਨੈਸ਼ਨਲ ਸਟੂਡੈਂਟ ਹੁਣ ਫਾਈਲ ਲਗਾਉਣ ਜਾ ਰਹੇ ਨੇ ਜਾਂ ਜਿਨ੍ਹਾਂ ਨੇ ਫਾਈਲ ਲਗਾਈ ਹੈ ਤੇ ਉੱਥੇ ਐਡਮਿਸ਼ਨ ਲਿਆ ਸੀਗਾ, ਉਹਨਾਂ ਨੂੰ ਬੜਾ ਕੇਅਰਫੁਲੀ ਰਹਿਣ ਦੀ ਲੋੜ ਹੈ। ਉਹ ਕਾਲਜ ਤੋਂ ਉਹਦਾ ਅਲਟਰਨੇਟਿਵ ਪੁੱਛਣ, ਕਿਉਂਕਿ DLI change ਨਹੀਂ ਕਰਨਾ ਹੈਗਾ। ਉਹਨਾਂ ਦੇ ਦੂਜੇ ਕੈਂਪਸ ਦੇ ਵਿੱਚ ਕੋਈ ਨਾ ਕੋਈ ਕੋਰਸ ਲੈ ਕੇ ਤੇ ਉਧਰ ਮੂਵ ਹੋ ਜਾਣ, ਉੱਥੇ ਚਲੇ ਜਾਣ। ਹੁਣ ਇੱਕ ਚੀਜ਼ ਹੋਰ ਸਮਝਿਓ, ਕਾਲਜ ਬਦਲਣ ਜੇਕਰ ਤੁਸੀਂ ਬਦਲਦੇ ਹੋ ਤਾਂ ਤੁਹਾਨੂੰ ਹੁਣ ਦੁਬਾਰਾ ਸਟੱਡੀ ਪਰਮਿਟ ਲਗਾਉਣਾ ਪਵੇਗਾ। ਸੋ ਸਿਰਫ ਆਪਣਾ ਕੋਰਸ ਸੇਮ DLI ਦੇ ਵਿੱਚ ਚੇਂਜ ਕਰਿਓ, ਕਾਲਜ ਬਦਲਣ ਵਾਲੇ ਪਾਸੇ ਨੂੰ ਨਾ ਜਾਇਓ।
ਸ਼ੈਰੀਡਨ ਕਾਲਜ, ਜਿਸਨੇ 28%, 28% ਆਪਣਾ ਪਹਿਲਾਂ ਹੀ ਕੋਟਾ ਘੱਟ ਕਰ ਦਿੱਤਾ, ਜਿੰਨਾ ਉਹਨਾਂ ਦਾ ਕੋਰਸ ਦੀ ਸਟਰੈਂਥ ਸੀਗੀ, ਜਿੰਨੇ ਉਹਨਾਂ ਦੇ ਕੋਰਸਿਸ ਸੀਗੇ, ਉਹਨਾਂ ਦੇ ਵਿੱਚੋਂ 28% ਕੋਰਸ ਉਹਨਾਂ ਨੇ ਬੰਦ ਕਰ ਦਿੱਤੇ ਸੀਗੇ ਤੇ 19% ਜਿਹੜੇ ਹੈ ਹੋਰ ਕੋਰਸਿਸ ਬੰਦ ਕਰਨ ਦਾ ਫੈਸਲਾ ਉਹਨਾਂ ਨੇ ਲਿਆ ਹੈ ਤੇ ਬਹੁਤ ਜਲਦੀ ਲਗਭਗ ਯਾਨੀ ਕਿ ਅੱਧੇ ਜਿਹੜੇ ਉਹਨਾਂ ਦੇ ਕੋਰਸ ਸੀਗੇ, ਉਹਨਾਂ ਨੂੰ ਪੂਰੀ ਤਰ੍ਹਾਂ ਬੰਦ ਕਰਨ ਦਾ ਫੈਸਲਾ ਜਿਹੜਾ ਉਹ ਲੈ ਲਿਆ ਹੈ ਕਾਲਜ ਨੇ। ਹੁਣ ਇਸ ਤੋਂ ਇਲਾਵਾ ਸੈਂਟੇਨੀਅਲ ਕਾਲਜ ਹੈ, ਬਹੁਤ ਫੇਮਸ ਕਾਲਜ ਹੈ, ਤੁਹਾਨੂੰ ਸਭ ਨੂੰ ਪਤਾ ਹੈ, ਖਾਸ ਕਰਕੇ ਪੰਜਾਬੀਆਂ ਦੀ ਵੀ ਉਹ ਮੇਨ ਪਸੰਦ ਹੁੰਦਾ ਹੈ। ਉੱਥੇ ਕੁੱਲ ਜਿਹੜੇ ਪ੍ਰੋਗਰਾਮ ਚੱਲਦੇ ਸੀ, ਉਹਦਾ 28% ਯਾਨੀ 28% ਆਪਣੇ ਪ੍ਰੋਗਰਾਮ ਜਿਹੜੇ ਹੈ ਉਹਨਾਂ ਨੂੰ ਬੰਦ ਕਰਨ ਦਾ ਫੈਸਲਾ ਇਸ ਕਾਲਜ ਦੇ ਵੱਲੋਂ ਵੀ ਲੈ ਲਿਆ ਗਿਆ ਹੈ। ਸੋ ਮੋਟਾ ਮੋਟੀ ਮੈਂ ਤੁਹਾਨੂੰ ਤਿੰਨ ਚਾਰ ਕਾਲਜਸ ਦਾ ਐਗਜ਼ਾਮਪਲ ਦਿੱਤਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਭਈ ਜਿਨ੍ਹਾਂ ਨੇ ਉੱਥੇ ਸਟੱਡੀ ਕਰ ਰਹੇ ਨੇ ਬੱਚੇ। ਹੁਣ ਜਿਵੇਂ ਮੈਂ ਇੱਕ ਐਗਜ਼ਾਮਪਲ ਦਿੰਦਾ ਤੁਹਾਨੂੰ, ਮੰਨ ਲਿਆ ਤੁਸੀਂ ਕਿਸੇ ਬਿਜ਼ਨਸ ਦੇ ਏ ਪ੍ਰੋਗਰਾਮ ਦੇ ਵਿੱਚ ਦਾਖਲਾ ਲਿਆ ਸੀਗਾ, ਤੁਸੀਂ ਸਟੱਡੀ ਖਤਮ ਕਰ ਰਹੇ ਹੋ, ਤੁਸੀਂ ਗ੍ਰੈਜੂਏਟ ਜਿਹੜੇ ਹੋ ਆਉਣ ਵਾਲੇ ਸਤੰਬਰ ਦੇ ਵਿੱਚ ਹੋਗੇ, ਪਰ ਕਾਲਜ ਨੇ ਉਹ ਕੋਰਸ ਜਿਹੜਾ ਹੁਣ ਬੰਦ ਕਰ ਦਿੱਤਾ। ਤੁਹਾਨੂੰ ਦੱਸ ਦਿੰਦਾ, ਜਿਹੜੇ ਬੱਚੇ ਪਹਿਲਾਂ ਤੋਂ ਜਿਸ ਕੋਰਸ ਦੇ ਵਿੱਚ ਇਨਰੋਲ ਹੋਣਗੇ, ਉਹਨਾਂ ਨੂੰ ਉਸ ਕੋਰਸ ਜਦੋਂ ਤੱਕ ਖਤਮ ਨਹੀਂ ਹੋ ਜਾਂਦਾ, ਕੋਰਸ ਖਤਮ ਦੀ ਗੱਲ ਕਰ ਰਿਹਾ, ਤੁਹਾਡਾ ਕੋਰਸ ਖਤਮ, ਇੰਡੀਵਿਜੂਅਲ ਦੀ ਗੱਲ ਨਹੀਂ ਕਰ ਰਿਹਾ, ਯਾਨੀ ਕਿ ਉਸ ਇਨਟੇਕ ਦਾ ਜਦੋਂ ਤੱਕ ਫਿਨਿਸ਼ ਨਹੀਂ ਹੋ ਜਾਂਦਾ, ਉਦੋਂ ਤੱਕ ਉਹ ਤੁਹਾਨੂੰ ਓਪਰਚੁਨਿਟੀ ਦੇਣਗੇ ਕਿ ਤੁਸੀਂ ਭਈ ਗ੍ਰੈਜੂਏਟ ਹੋ ਜਾਓ। ਜੇਕਰ ਤੁਸੀਂ ਫੇਲ ਹੋ ਜਾਂਦੇ ਹੋ, ਤੁਹਾਡਾ ਕੋਈ ਬੈਕਲੌਗ ਆ ਜਾਂਦਾ ਹੈ, ਤੁਹਾਡੇ ਉੱਤੇ ਪਲੈਗਰਿਜ਼ਮ ਪੈ ਜਾਂਦਾ ਹੈ, ਹੋਰ ਕੋਈ ਪੰਗਾ ਪਾ ਦਿੰਦੇ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਤੁਸੀਂ ਕੋਰਸ ਤੁਹਾਨੂੰ ਬਦਲਣਾ ਪਵੇਗਾ। ਤੁਸੀਂ ਫਿਰ ਕੋਰਸ ਵੀ ਤੁਸੀਂ ਫਿਰ ਦੇਖਣਾ ਹੈ, ਤੁਹਾਨੂੰ ਇਹ ਵੀ ਦੇਖਣਾ ਪਵੇਗਾ ਕਿ ਜਿਹੜਾ ਸਾਡਾ ਪਿਛਲਾ ਕੋਰਸ ਸੀਗਾ ਕਿ ਉਹਦੇ ਕ੍ਰੈਡਿਟ ਉੱਧਰ ਟਰਾਂਸਫਰ ਹੁੰਦੇ, ਨਹੀਂ ਹੁੰਦੇ। ਸੋ ਬਹੁਤ ਵੱਡੇ ਕਹਿ ਸਕਦੇ ਆ ਕਿ ਭੰਬਲ ਭੂਸੇ ਦੇ ਵਿੱਚ ਆਪਾਂ ਫਸ ਜਾਂਦੇ ਹਾਂ। ਇੱਕ ਚੀਜ਼ ਦਾ ਜ਼ਰੂਰ ਮੇਰੇ ਵੀਰ ਧਿਆਨ ਰੱਖਿਓ ਸਾਰੇ ਜਾਣੇ, ਕੋਈ ਏਜੰਟ ਇਹ ਗੱਲ ਨਹੀਂ ਦੱਸ ਰਿਹਾ। ਕਈ ਬੱਚੇ ਕੀ ਕਰਦੇ ਆ ਕਿ ਥੋੜ੍ਹਾ ਕੈਸ਼ 'ਤੇ ਕੰਮ ਮਿਲ ਜੇ, ਯਾਨੀ ਕੰਮ ਵਾਲੇ ਪਾਸੇ ਨੂੰ ਥੋੜ੍ਹਾ ਭੱਜਦੇ ਆ। ਇੱਕ ਚੀਜ਼ ਬੜਾ ਧਿਆਨ ਨਾਲ ਸੋਚਿਓ, ਕੋਈ ਵੀ Canada ਦੇ ਵਿੱਚ ਭਾਵੇਂ ਪਬਲਿਕ ਕਾਲਜ ਹੈ ਜਾਂ ਪ੍ਰਾਈਵੇਟ ਕਾਲਜ ਹੈ, ਇਹ ਬਿਜ਼ਨਸਮੈਨ ਨੇ, ਇਹ ਬਿਜ਼ਨਸ ਦੇ ਐਸਪੈਕਟ ਤੋਂ ਇਹਨਾਂ ਚੀਜ਼ਾਂ ਨੂੰ ਦੇਖਦੇ ਨੇ, ਇਹ ਐਜੂਕੇਸ਼ਨਲ ਇੰਸਟੀਚਿਊਟ ਨਹੀਂ ਹੈਗੇ। ਇਹਨਾਂ ਨੂੰ ਐਜੂਕੇਸ਼ਨਲ ਇੰਸਟੀਚਿਊਟ ਦੇ ਪਿੱਛੇ ਰਹਿ ਕੇ ਇੱਕ ਬਹੁਤ ਵੱਡਾ ਨੈਕਸਸ ਹੀ ਕਵਾਂਗਾ ਮੈਂ, ਕਿਉਂਕਿ ਜਿਹੜੇ ਕੋਰਸਸ ਦੀ Canada ਦੇ ਵਿੱਚ ਲੋੜ ਨਹੀਂ ਸੀਗੀ, ਸਿਰਫ ਪੈਸੇ ਕਮਾਉਣ ਦਾ ਇੱਕ ਵੇ ਬਣਾਇਆ ਹੋਇਆ ਸੀਗਾ, ਉਹਨਾਂ ਦੇ ਇਹ ਮਾਸਟਰਮਾਈਂਡ ਸੀਗੇ। ਪ੍ਰਾਈਵੇਟ ਕਾਲਜ ਦੇਖੋ, ਇੱਕ ਤੋਂ ਬਾਅਦ ਇੱਕ ਕਾਲਜ, ਸਾਰੇ ਕਾਲਜ ਜਿਹੜੇ ਆ ਉਹਨਾਂ ਨੂੰ ਜਿੰਦੇ ਵੱਜ ਗਏ ਨੇ ਤੇ ਕਈ ਕਾਲਜ ਜਿਹੜੇ ਆ ਉਹ ਹੁਣ ਆਨਲਾਈਨ ਕੋਰਸ ਆਫਰ ਕਰਦੇ ਆ। ਕੋਈ PSW ਦਾ 6 ਮਹੀਨੇ ਦਾ ਕਰਾਈ ਜਾ ਰਿਹਾ, ਕੋਈ ਵੈਲਡਿੰਗ ਦਾ ਕਰਾਈ ਜਾ ਰਿਹਾ, ਕੋਈ ਕਿਸੇ ਦਾ ਕਰਾਈ ਜਾ ਰਿਹਾ, ਕੋਈ ਕਿਸੇ ਦਾ ਕਰਾਈ ਜਾ ਰਿਹਾ, ਕੋਈ ਮੂਰਖ ਬਣਾਈ ਜਾ ਰਿਹਾ। ਸੋ ਇਹ ਚੀਜ਼ ਦਾ ਧਿਆਨ ਰੱਖਿਓ ਤੁਸੀਂ।
ਬਹੁਤ ਜ਼ਰੂਰੀ ਇੱਥੇ ਇੱਕ ਗੱਲ ਕਰਨ ਵਾਲੀ ਹੈ ਕਿ ਭਾਈ ਜੇਕਰ ਤੁਸੀਂ ਕਿਸੇ ਕੋਰਸ ਦੇ ਵਿੱਚ ਇਨਰੋਲ ਹੈਗੇ ਹੋ, ਆਪਣੇ ਕੋਰਸ ਦੇ ਉੱਤੇ ਧਿਆਨ ਦਿਓ, ਆਪਣੀ ਸਟੱਡੀ ਦੇ ਉੱਤੇ ਧਿਆਨ ਦਿਓ। ਕੰਮ ਭਾਵੇਂ ਤੁਹਾਡਾ ਛੁੱਟ ਜੇ, ਭਾਵੇਂ ਨਹੀਂ ਮਿਲ ਰਿਹਾ, ਕੋਈ ਗੱਲ ਨਹੀਂ ਹੈਗੀ। ਤੁਸੀਂ 6 ਮਹੀਨੇ ਸਾਲ ਜਿਹੜਾ ਉੱਥੇ ਸਰਵਾਈਵ ਕਿਸੇ ਨਾ ਕਿਸੇ ਢੰਗ ਨਾਲ ਕਰ ਲਿਓ, ਕਿਉਂਕਿ ਜੇਕਰ ਤੁਸੀਂ 6 ਮਹੀਨੇ ਸਾਲ ਆਪਣੀ ਸਟੱਡੀ ਤੇ ਧਿਆਨ ਦੇ ਦੋਗੇ, ਆਪਣਾ ਟਾਈਮ ਸਿਰ ਕੋਰਸ ਖਤਮ ਕਰ ਲੋਗੇ, ਤਾਂ ਤੁਹਾਨੂੰ ਕਿਸੇ ਤਰੀਕੇ ਦੀ ਕਨਫਿਊਜ਼ਨ ਦੇ ਵਿੱਚ, ਕਿਸੇ ਤਰੀਕੇ ਦੀ ਪਰੇਸ਼ਾਨੀ ਦੇ ਵਿੱਚ ਨਹੀਂ ਪੈਣਾ ਪਵੇਗਾ। ਕਿਉਂਕਿ ਉਸ ਤੋਂ ਬਾਅਦ ਉੱਥੇ RCIC ਵੀ ਕਈ ਏਜੰਟ ਇਹੋ ਜਿਹੇ ਨੇ, ਚਲੋ ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਪਰ ਕਈ ਇੱਦਾਂ ਦੇ ਨੇ, ਉਹਨਾਂ ਦੀ ਕੰਸਲਟੇਸ਼ਨ ਫੀਸ ਜਿਹੜੀ ਹੈ ਉਹ ਵੀ 100 100, 150 150, 200 200 ਡਾਲਰ ਹੈ। ਸੋ ਬੱਚੇ ਨੇ ਕਿਸੇ ਨੇ ਕੁਝ ਪੁੱਛਣਾ ਹੋਵੇ ਤਾਂ ਪਤਾ ਲੱਗਦਾ ਹੈ ਕਿ ਉਹ ਪਹਿਲਾਂ 12,000, ਜੇ ਇੰਡੀਆ ਦੇ ਹਿਸਾਬ ਨਾਲ ਸੋਚੀਏ ਤੇ 12,000 ਪਹਿਲਾਂ ਫੀਸ ਪੇ ਕਰੇ, 6000 ਫੀਸ ਪੇ ਕਰੇ, ਤਾਂ ਹੀ ਉਹ ਕੁਝ ਡਿਸਕਸ ਕਰੇ। ਕਈ ਵਾਰੀ ਕੋਈ ਮੇਰੀ ਫੀਸ ਨੂੰ ਲੈ ਕੇ ਵੀ ਕੁਐਸਚਨ ਕਰ ਦਿੰਦੇ ਨੇ, ਉਹ ਕਹਿੰਦੇ ਨੇ ਜੀ ਤੁਸੀਂ ਵੀ ਫੀਸ ਰੱਖੀ ਆ। ਭਈ ਮੈਂ ਫੀਸ ਰੱਖੀ ਆ 200, ਸਿਰਫ 200 ਰੁਪਏ। ਉਹ ਵੀ ਇਸ ਕਰਕੇ ਰੱਖੀ ਹੈ ਕਿ ਫਿਲਟਰ ਲੱਗ ਜਾਵੇ, ਜਿਹੜੇ ਜੈਨੂਅਨ ਨੇ, ਜਿਨ੍ਹਾਂ ਨੂੰ ਲੋੜ ਹੈ, ਸਿਰਫ ਉਹੀ ਕਾਲ ਕਰ ਸਕਣ, ਬੇਵਜ੍ਹਾ ਦੀਆਂ ਕਾਲਸ ਜਿਹੜੀਆਂ ਨੇ ਉਹ ਤੋਂ ਬਚਿਆ ਜਾ ਸਕੇ। ਨਹੀਂ ਤੇ ਕੋਈ ਵੀ ਚੱਕਦਾ ਹੈ, ਬਿਨਾਂ ਮਤਲਬ ਦੀਆਂ ਗੱਲਾਂ ਕਰੀ ਜਾਂਦਾ ਹੈ। ਸੋ ਇਹ ਇੰਨਾ ਸੀਰੀਅਸ ਟੌਪਿਕ ਹੈ, ਇੱਥੇ ਟਾਈਮ ਵੇਸਟ ਕਰਨ ਦਾ ਫਾਇਦਾ ਨਹੀਂ ਹੈਗਾ। ਸੋ ਮੈਂ ਇਹ ਨਹੀਂ ਕਹਿੰਦਾ ਕੋਈ ਫੀਸ ਨਾ ਲਵੇ, ਪਰ ਇੱਕ ਜਾਇਜ਼ ਜਿਹੀ ਫੀਸ ਲੈ ਲੇ, ਕਿਉਂਕਿ ਕਈ ਵਾਰੀ ਬਹੁਤ ਛੋਟੀ ਕੁਐਰੀ ਹੁੰਦੀ, ਉਹਦੇ ਵਾਸਤੇ ਜਦੋਂ $100 ਕੋਈ RCIC ਲੈਂਦਾ ਹੈ ਤਾਂ ਉਹ ਥੋੜ੍ਹਾ ਦੁੱਖ ਤੇ ਬੱਚਿਆਂ ਨੂੰ ਲੱਗਦਾ। ਬੜੇ ਬੱਚਿਆਂ ਨੇ ਮੈਨੂੰ ਪਰਸਨਲ ਤੌਰ 'ਤੇ ਇਹ ਚੀਜ਼ਾਂ ਕਹੀਆਂ ਕਿ ਭਈ ਇਹ ਵੀ ਤੁਸੀਂ ਡਿਸਕਸ਼ਨ ਜਿਹੜਾ ਉਹ ਵੀਡੀਓ ਦੇ ਵਿੱਚ ਕਰਿਆ ਕਰੋ, ਕੀ ਪਤਾ ਇੱਕ ਅੱਧਾ RCIC ਤੁਹਾਡੀ ਵੀਡੀਓ ਦੇਖ ਕੇ ਤੇ ਉਹ ਆਪਣੀ ਫੀਸ ਹੀ ਘੱਟ ਕਰ ਦੇ, ਅਸੀਂ ਉਹਨਾਂ ਨਾਲ ਕੋਈ ਕੰਟੈਕਟ ਕਰ ਲਈਏ। ਕੋਈ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਜਿਹੜੇ ਪ੍ਰੈਕਟਿਸ ਕਰਦੇ ਨੇ, ਜਿਹੜੇ ਲਾਇਰ ਹੁੰਦੇ ਨੇ, ਉਹਨਾਂ ਨੂੰ ਜ਼ਿਆਦਾ ਬੈਸਟ ਪਤਾ ਹੁੰਦੀਆਂ ਨੇ। ਸੋ ਮੈਂ ਵੀ ਕਈ ਵਾਰੀ ਕਈ ਬੱਚਿਆਂ ਨੂੰ ਸੁਜੈਸਟ ਕਰਦਾ ਕਿ ਭਾਈ ਤੁਸੀਂ ਮੇਰੇ ਤੋਂ ਪੁੱਛ ਰਹੇ ਹੋ, ਆਹ ਚੀਜ਼ ਦੇ ਕਿਸੇ ਐਕਸਪਰਟ ਜਿਹੜੇ ਲਾਇਰ ਨੇ ਉਹਨਾਂ ਤੋਂ ਜੇਕਰ ਪੁੱਛੋਗੇ, ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਤੇ ਉਹ ਤੁਹਾਨੂੰ ਹੋਰ ਬੈਸਟ ਗਾਈਡ ਕਰਨਗੇ। ਪਰ ਉਹ ਕਹਿੰਦੇ ਜੀ ਉਹ ਤੇ 12,000 ਰੁਪਏ ਫੀਸ ਰੱਖ ਕੇ ਬੈਠੇ ਨੇ। ਫਿਰ ਇਸ ਕਰਕੇ ਤੁਸੀਂ ਧਿਆਨ ਆਪਣੀ ਸਟੱਡੀ ਤੇ ਦਿਓ, ਕੰਮ ਬਾਅਦ ਵਿੱਚ ਕਰ ਲਿਓ। ਸੋ ਜੇਕਰ ਤੁਸੀਂ ਕੋਰਸ ਬਦਲਣਾ ਹੈ ਤੇ ਸੇਮ DLI ਦੇ ਵਿੱਚ ਬਦਲਿਓ, ਕਾਲਜ ਨਾ ਬਦਲਿਓ। ਕਾਲਜ ਬਦਲੋਗੇ ਤੇ ਦੁਬਾਰਾ ਤੁਹਾਨੂੰ ਫਿਰ ਸਟੱਡੀ ਪਰਮਿਟ ਅਪਲਾਈ ਕਰਨਾ ਪਵੇਗਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਕੇਪਸ ਨੂੰ SOP 'ਚ ਹੈਲਪ ਚਾਹੀਦੀ ਹੈ, ਆਪਣੀ ਪ੍ਰੋਫਾਈਲ ਡਿਸਕਸ ਕਰਨੀ ਹੈ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣੀ ਤੇ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।